ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਵੀਰ ਜੀ, ਜਿਵੇਂ ਆਪਾਂ ਜਾਣਦੇ ਹਾਂ ਕਿ ਆਪਣੇ ਬਾਪੂ ਜੀ ਡੱਲੇਵਾਲ ਸਾਹਿਬ, ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ ਨੇ ਭੁੱਖ ਹੜਤਾਲ ਤੇ। ਉਹਨਾਂ ਦੀ ਸਿਹਤ ਹੈ ਜਿਹੜੀ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਆਪਾਂ ਪਰਮੇਸ਼ਰ ਨੂੰ, ਪਰਮਾਤਮਾ ਨੂੰ ਅਰਦਾਸ ਕਰੀਏ ਵੀ ਬਾਪੂ ਜੀ ਦੀ ਸਿਹਤ ਨੌ ਬਰ ਨੌ ਹੋ ਜੇ, ਉਹ ਮੋਰਚਾ ਜਿੱਤ ਜਾਣ ਤੇ ਸਾਰੇ ਕਿਸਾਨਾਂ ਨੂੰ ਉਹਨਾਂ ਦੇ ਹੱਕ ਮਿਲ ਜਾਣ। ਆਓ ਵੀਰ ਜੀ, ਆਪਣੇ ਕੋਲ ਆਪਣਾ ਵੀਰ ਰਵਨੀਤ ਸਿੰਘ ਵੀ ਆਇਆ, ਇਹਦੇ ਨਾਲ ਗੱਲਬਾਤ ਕਰੀਏ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ ਵੀ ਪਿਛਲੇ ਚੌਵੀਆਂ ਦਿਨਾਂ ਤੋਂ ਕਿਸਾਨ ਯੂਨੀਅਨ ਦੇ ਨੇਤਾ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ, ਇਹ ਦੋਵੇਂ ਮਹਾਨ ਸ਼ਖਸੀਅਤਾਂ ਨੇ ਸ਼ੰਭੂ ਬਾਰਡਰ ਦੇ ਦਸ ਗਿਆਰਾਂ ਮਹੀਨੇ ਹੋ ਦਸ ਗਿਆਰਾਂ ਮਹੀਨੇ, ਇੱਕ ਸਾਲ ਹੋ ਚੁੱਕਾ ਹੈ। ਇਸ ਕਰਕੇ ਉਹਨਾਂ ਉੱਥੇ ਦੋਵਾਂ ਨੇ ਯੋਧਿਆਂ ਨੇ ਸ਼ੰਭੂ ਬਾਰਡਰ 'ਤੇ ਮੋਰਚਾ ਲਿਆ, ਜੋ ਆਪਣੇ ਹਰਿਆਣੇ ਦੀ ਸਰਕਾਰ ਦੇ ਸ਼ੰਭੂ ਬਾਰਡਰ 'ਤੇ ਉਹਨਾਂ ਨੂੰ ਗਾਂਹ ਨਹੀਂ ਜਾਣ ਦਿੰਦੇ। ਤਿੰਨ ਚਾਰ ਵਾਰ ਉਹਨਾਂ ਇੱਕ ਸੌ ਇੱਕ ਜਥੇ ਦੀ ਕੋਸ਼ਿਸ਼ ਕੀਤੀ, ਪੈਦਲ ਪੈਦਲ ਵੀ ਗਏ ਆ, ਆਂਦੇ ਟਰੈਕਟਰ ਟਰਾਲੀਆਂ ਦੇ ਨਾਂ ਉਹ ਪੈਦਲ ਜਾਓ, ਪੈਦਲ ਵੀ ਨਹੀਂ ਲੰਘਣ ਦਿੰਦੇ। ਪਾਣੀ ਦੀਆਂ ਬੁਛਾਰਾਂ, ਆਂਸੂ ਗੈਸ ਦੇ ਗੋਲੇ, ਕਈ ਜ਼ਖਮੀ ਵੀ ਹੋ ਗਏ ਆ, ਕਈਆਂ ਦੀ ਮੌਤ ਵੀ ਹੋ ਗਈ, ਜਿੱਦਾਂ ਸ਼ੁਭਕਰਨ ਸਿੰਘ, ਕਿਉਂਕਿ ਉਹ ਆਪਣੇ ਹੱਕਾਂ ਲਈ ਬੈਠਾ ਵਾ। ਉਹਦੇ ਉਹਦੇ ਵੀ ਪੋਤੇ ਪੋਤਰੀਆਂ ਵਾ, ਉਹਦਾ ਵੀ ਪਿਓ ਆ, ਉਹਦਾ ਵੀ ਮਾਂ ਵਾ, ਉਹਦਾ ਵੀ ਨਹੀਂ ਦਿਲ ਕਰਦਾ ਵੀ ਮੈਂ ਘਰੇ ਬਵਾਂ, ਰਜਾਈਆਂ ਦਾ ਨਿੱਘ ਲਵਾਂ। ਹੁਣ ਚੌਵਾਂ ਦਿਨ ਹੋ ਗਿਆ ਵਾ, ਕਦੀ ਉਹ ਬੇਹੋਸ਼ ਹੋ ਜਾਂਦੇ ਆ, ਸਰੀਰ ਕਮਜ਼ੋਰ ਹੋ ਗਿਆ, ਸ਼ੂਗਰ ਦੇ ਪੇਸ਼ੈਂਟ ਆ ਉਹ, ਕੈਂਸਰ ਉਹਨਾਂ ਨੂੰ ਹੋਈ ਪਈ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ, ਜਿੰਨਾ ਵੀ ਆਪਣੇ ਰੁਲਦੂ ਸਿੰਘ ਮਾਨਸਾ ਹੋ ਗਏ, ਆਪਣੇ ਸਾਰੇ ਜਗਜੀਤ ਦੂਜੇ ਆਪਣੇ ਬਲਵੀਰ ਸਿੰਘ ਰਾਜੇਵਾਲ ਹੋ ਗਏ, ਇਹਨਾਂ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ, ਜਿੰਨੀਆਂ ਆਪਣੀ ਜਥੇਬੰਦੀਆਂ ਅੱਸੀ ਨੱਬੇ ਜਥੇਬੰਦੀਆਂ ਹੋਰ, ਕਿਉਂਕਿ ਇਹਨਾਂ ਦੋਵਾਂ ਨੇ ਲਾਇਆ ਉੱਥੇ, ਸਰਵਣ ਸਿੰਘ ਪੰਧੇਰ ਨੇ ਅਤੇ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਲਾਇਆ ਵਾ। ਹੁਣ ਆਪਾਂ ਨੂੰ ਸਾਥ ਦੇਣਾ ਚਾਹੀਦਾ ਵਾ, ਹੱਥ ਨਾਲ ਹੱਥ ਜੋੜ ਕੇ ਘੇਰਾ ਬਣਦਾ ਵਾ। ਇੱਦਾਂ ਹੀ ਇੱਕ ਇੱਕ ਜਿੱਦਾਂ ਮਾਚਿਸ ਦੀ ਤੀਲੀ ਇੱਕ ਇੱਕ ਜੋੜ ਕੇ ਡੱਬੀ ਪੂਰੀ ਹੁੰਦੀ ਹੈ। ਇਸ ਕਰਕੇ ਉੱਥੇ ਆਪਾਂ ਨੂੰ ਜਾਣਾ ਚਾਹੀਦਾ ਵਾ। ਪੂਰੇ ਗਿਆਰ੍ਹਵਾਂ ਮਹੀਨਾ ਚੱਲ ਰਿਹਾ, ਚੌਵੀਵੇਂ ਦਿਨ ਤੋਂ ਭੁੱਖ ਹੜਤਾਲ 'ਤੇ ਬੈਠੇ। ਅਗਰ ਕੁਛ ਵੀ ਹੋਇਆ ਉਹਨਾਂ ਨੂੰ ਤਾਂ ਸੈਂਟਰ ਸਰਕਾਰ ਅਤੇ ਕੇਂਦਰ ਸਰਕਾਰ ਉਹਨਾਂ ਦੀ ਜ਼ਿੰਮੇਵਾਰੀ ਹੋਵੇਗੀ, ਜੇ ਵੀ ਕੁਛ ਵੀ ਹੁੰਦਾ। ਅਤੇ ਜੇ ਕੁਛ ਹੋ ਗਿਆ ਫਿਰ ਤੁਹਾਨੂੰ ਪਤਾ ਸਾਰੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਹੋਵੇਗੀ। ਇਸ ਕਰਕੇ ਬੇਨਤੀ ਹੈ ਸਾਰੀ ਜਥੇਬੰਦੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਭਾਨੇ ਸਿੱਧੂ ਨੂੰ, ਸਾਰੇ ਉੱਥੇ ਮਿਲਣ ਜਾ ਰਹੇ ਆ। ਇਸ ਕਰਕੇ ਬ ਜਥੇਬੰਦੀਆਂ ਬੇਨਤੀ ਹੈ ਵੀ ਸਾਰੇ ਉਹਨਾਂ ਦਾ ਸਾਥ ਦਿਓ। ਡੱਲੇਵਾਲ ਸਾਹਿਬ ਦਾ ਬਹੁਤ ਤਗੜੇ ਨੇ, ਇਸ ਕਰਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਬਹੁਤ ਬਹੁਤ ਕੋਟੀ ਕੋਟੀ ਲੱਖ ਲੱਖ ਕਰੋੜ ਕਰੋੜ ਵਾਲੇ ਪ੍ਰਣਾਮ ਕਰਦੇ ਹਾਂ, ਕਿਉਂਕਿ ਉਹ ਬਹੁਤ ਤਗੜੇ ਯੋਧੇ ਆ, ਉਹ ਬੈਠੇ ਹੋਏ ਨੇ। ਆਪਾਂ ਵੀ ਦੇਖੋ ਹੁਣ ਆਪਣੇ ਆਪਣੇ ਘਰੇ ਆਪਾਂ ਰਜਾਈਆਂ 'ਚ ਬਹਿੰਦੇ ਹਾਂ, ਨਿੱਘ ਲੈਂਦੇ ਹਾਂ ਗਰਮੀ ਤੋਂ, ਉਹ ਵਿਚਾਰੇ ਆਪਣੇ ਬਜ਼ੁਰਗ ਉੱਥੇ ਦਾਦੇ ਪੜਦਾਦੇ ਵਰਗੇ ਬਜ਼ੁਰਗ ਬੈਠੇ ਹੋਏ ਨੇ। ਇਸ ਕਰਕੇ ਬਹੁਤ ਬਹੁਤ ਕੋਟੀ ਕੋਟੀ ਪ੍ਰਣਾਮ ਉਹਨਾਂ ਨੇ, ਪਰ ਸਾਥ ਦੇਣਾ ਚਾਹੀਦਾ, ਕਿਉਂਕਿ ਆਪਾਂ ਹੁਣ ਉਹ ਇਕੱਲੇ ਇਕੱਲੇ ਆ ਕੀ ਕਰਨਗੇ। ਸਰਵਣ ਸਿੰਘ ਪੰਧੇਰ ਵੀ ਨਾਲ ਆ, ਪਰ ਆਪਾਂ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਠੰਡ 'ਚ ਆਪਾਂ ਨੂੰ ਵੇਖੋ ਕਿੰਨੀ ਠੰਡ ਲੱਗਦੀ ਹੈ, ਰਜਾਈਆਂ 'ਚ ਬੈਠੇ ਹਾਂ ਆਪਾਂ, ਨਿੱਘ ਲੈਂਦੇ ਹਾਂ, ਉਹ ਉੱਥੇ ਹੱਡ ਰੋਲਣ ਦੇ ਆਪਣੇ, ਹੈਂ ਪੱਗਾਂ ਪੱਗਾਂ ਆਪਣੇ ਸਰਦਾਰੀ ਉੱਥੇ ਗਈ ਹੈ। ਇਸ ਕਰਕੇ ਆਪਾਂ ਨੂੰ ਨੌਜਵਾਨਾਂ ਨੂੰ ਬੇਨਤੀ ਹੈ, ਯੰਗਸਟਰਾਂ ਨੂੰ ਵੀ ਸਾਥ ਦੇਣਾ ਆਪਣੇ। ਬਹੁਤ ਬਹੁਤ ਧੰਨਵਾਦ ਜੀ।
ਵੀਰ ਜੀ, ਬਿਲਕੁਲ ਆਪਣੇ ਭਰਾ ਨੇ ਠੀਕ ਕਿਹਾ ਕਿ ਆਪਣੇ ਕਿਸਾਨ ਭਰਾ ਠੰਡ ਦੇ ਵਿੱਚ ਉੱਥੇ ਬੈਠੇ ਆ, ਕਿੰਨੀ ਮੁਸ਼ਕਲ ਆ ਰਹੀ ਆ। ਆਪਾਂ ਘਰਾਂ 'ਚ ਸੁੱਖ ਲੈਣ ਡਏ ਆ, ਕਿਉਂ ਨਾ ਆਪਾਂ ਵੀ ਜਾ ਕੇ ਸੰਘਰਸ਼ ਦਾ ਹਿੱਸਾ ਬਣੀਏ, ਘਰਾਂ 'ਚੋਂ ਚੱਲੀਏ, ਉੱਥੇ ਜਾ ਕੇ ਕਿਸਾਨਾਂ ਲਈ ਸੰਘਰਸ਼ ਕਰੀਏ। ਸੋ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਕੋਟ-ਕੋਟ ਪ੍ਰਣਾਮ, ਉਹਨਾਂ ਨੂੰ ਆਪਾਂ ਸਲੂਟ ਕਰਦੇ ਹਾਂ। ਧੰਨ ਹਨ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ, ਜੋ ਠੰਡ ਦੇ ਵਿੱਚ ਕਿਸਾਨਾਂ ਲਈ ਕੁਰਬਾਨੀਆਂ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।